ਜਿਨ੍ਹਾਂ ਬੱਚਿਆਂ ਨੇ ਅੰਮ੍ਰਿਤਪਾਨ ਕੀਤਾ ਹੈ, ਸਮੂਹ ਗੁਰਦੁਆਰਾ ਸਾਹਿਬ ਦੀ ਕਮੇਟੀ ਵੱਲੋਂ ਫੈਸਲਾ ਕੀਤਾ ਗਿਆ ਹੈ, ਇਹਨਾਂ ਬੱਚਿਆਂ ਦੀ ਜਿੰਨੀ ਸਕੂਲ ਦੀ ਫੀਸ ਹੋਏਗੀ, ਜਦੋਂ ਤੱਕ ਇਹ ਪੜ੍ਹਨਾ ਚਾਹਣਗੇ, MBA ਕਰਨ, BTech ਕਰਨ, MTech ਕਰਨ, IAS, IPS ਕੁਝ ਵੀ ਕਲੀਅਰ ਕਰਨ, ਸਕੂਲ ਦੀ ਜਿਹੜੇ ਲੋੜਵੰਦ ਬੱਚੇ ਨੇ ਉਹਨਾਂ ਦੇ ਸਾਰਾ ਸਕੂਲ ਦੀ ਫੀਸ ਦਾ ਖਰਚਾ ਗੁਰਦੁਆਰਾ ਸਾਹਿਬ ਦੀ ਕਮੇਟੀ ਚੱਕੇਗੀ। ਕਿਤਾਬਾਂ ਤੱਕ ਦਾ ਖਰਚਾ ਵੀ ਗੁਰਦੁਆਰਾ ਸਾਹਿਬ ਦੀ ਕਮੇਟੀ ਉਠਾਏਗੀ ਜੀ। ਔਰ ਇਹਨਾਂ ਬੱਚਿਆਂ ਦੇ ਵਿੱਚੋਂ ਹੀ ਜਾਂ ਗੁਰਮਤਿ ਕੈਂਪ ਦੇ ਬੱਚੇ ਜਿਨ੍ਹਾਂ ਅੰਮ੍ਰਿਤਪਾਨ ਕੀਤਾ ਹੈ, ਜਿਹੜਾ ਵੀ ਬੱਚਾ ਨਿਤਨੇਮ ਕੰਠ ਕਰੇਗਾ ਉਹਨੂੰ 1 ਲੱਖ ਰੁਪਏ ਦਾ ਇਨਾਮ ਦਿੱਤਾ ਜਾਏਗਾ। ਜਿਹੜਾ ਵੀ ਬੱਚਾ ਸ੍ਰੀ ਸੁਖਮਨੀ ਸਾਹਿਬ ਦਾ ਪਾਠ ਕੰਠ ਕਰੇਗਾ ਉਹਨੂੰ ਵੀ 1 ਲੱਖ ਰੁਪਏ ਦਾ ਇਨਾਮ ਦਿੱਤਾ ਜਾਏਗਾ ਜੀ। ਤੇ ਜੋ ਵੀ ਬੱਚਾ 11 ਰਾਗਾਂ ਦੇ ਅੰਦਰ ਕੀਰਤਨ ਸੁਣਾਏਗਾ ਉਹਨੂੰ ਵੀ 1 ਲੱਖ ਰੁਪਏ ਦਾ ਇਨਾਮ ਦਿੱਤਾ ਜਾਏਗਾ। ਤੇ ਜਿਹੜਾ ਬੱਚਾ ਸ਼ਸਤਰ ਵਿੱਦਿਆ ਦੇ ਅੰਦਰ ਨਿਪੁੰਨ ਹੋਵੇਗਾ ਉਸ ਬੱਚੇ ਨੂੰ 31,000 ਰੁਪਏ ਦਾ ਇਨਾਮ ਦਿੱਤਾ ਜਾਏਗਾ ਜੀ।